ਤਜੇ ਦੇ ਵਿੱਚ ਹੁਣ ਤੱਕ ਕੀ ਰਿਕਵਰੀ ਹੋਈ ਔਰ ਕਿੰਨੇ ਲੋਕ ਜਿਹੜੇ ਨੇ ਫੜੇ ਗਏ ਜੀ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਜੋ ਸਾਡਾ ਯ ਨਸ਼ਿਆ ਵਿਰੁੱਧ ਚੱਲ ਰਿਹਾ ਹੈਗਾ ਉਹਦੇ ਵਿੱਚ ਹੁਸ਼ਿਆਰਪੁਰ ਪੁਲਿਸ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ 17 ਥਾਵਾਂ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਹੇ ਜਿੱਥੇ ਕਿ ਸਾਨੂੰ ਹਿਊਮਨੈਂਟ ਐਂਡ ਟੈਕਨੀਕਲ ਇੰਟਸ ਤੋਂ ਸੋਰਸਸ ਬੇਸਡ ਇਨਫੋਰਮੇਸ਼ਨ ਸਿੱਗੀ ਐਂਡ ਹੁਣ ਇਹ ਆਪਰੇਸ਼ਨ ਆਨਗoing ਹੈਗਾ ਹਾਲ ਕੀ ਘੜੀ ਸਾਨੂੰ ਕਈ ਥਾਵਾਂ ਤੋਂ ਇਨਫੋਰਮੇਸ਼ਨ ਆਈ ਹੈ ਕਿ ਰਿਕਵਰੀਜ਼ ਹੋਈਆਂ ਕੈਸ਼ ਦੀ ਤੇ ਨਾਰਕੋਟਿਕਸ ਦੀ ਤੇ ਜੋ ਐਕਚੁਅਲ ਰਿਕਵਰੀਜ਼ ਐਂਡ ਜੋ ਐਕਚੁਅਲ ਡਾਟਾ ਉਹ ਤੁਹਾਡੇ ਨਾਲ ਅਸੀਂ ਸ਼ਾਮ ਤੱਕ ਸਾਂਝਾ ਕਰ ਲਾਂਗੇ ਸਰ ਹੁਣ ਕਿੰਨੇ ਲੋਕ ਪਕੜੇ ਜਾ ਚੁੱਕੇ ਨੇ ਉਹ ਜੀ ਮੈਂ ਜਿੱਦਾਂ ਦੱਸ ਰਿਹਾ ਕਿ ਅੱবি ਤੋ ਚੱਲ ਰਿਹਾ ਹੈਗਾ ਆਪਰੇਸ਼ਨ ਤੇ 17 ਥਾਵਾਂ ਤੇ ਚੱਲ ਰਿਹਾ ਹੈਗਾ ਅੱਡੜ ਥਾਵਾਂ ਤੇ ਇੱਥੇ ਵੀ ਹੁਣ ਰਿਕਵਰੀ ਤੁਹਾਡੇ ਸਾਹਮਣੇ ਹੀ ਪਤਾ ਲੱਗਿਆ ਹੈਗਾ ਕਿ ਨਾਰਕੋਟਿਕਸ ਦੀ ਹੋਈ ਹੈ ਕੈਸ਼ ਵੀ ਫੜਿਆ ਗਿਆ ਹੈਗਾ ਐਂਡ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਤੇ ਜਦੋਂ एवरीथिंग ਇਜ਼ ਕਲੀਅਰ ਤੇ ਸਾਨੂੰ ਐਗਜ਼ੈਕਟ ਡੀਟੇਲਸ ਮਿਲ ਜਾਂਦੀਆਂ ਕਿ ਕਿੰਨੇ ਅਕਿਊਜ਼ ਫੜੇ ਗਏ ਕਿੰਨੀ ਰਿਕਵਰੀਜ਼ ਹਨ ਕਿੰਨੀ ਐਫਆਈਆਈ ਲਾਂਚ ਹੋ ਰਹੀ ਹੈ ਬਾਏ ਈਵਨਿੰਗ ਵਿਲ ਸ਼ੇਅਰ ਅ ਪ੍ਰੈਸ ਨੋਟ ਸਰ ਜਦੋਂ ਪੁਲਸ ਰੀਡ ਕਰਨ ਜਾਂਦੀ ਹੈ ਪਹੁੰਚਦੀ ਹੈ ਉੱਥੇ 20-25 ਮਿੰਟ ਤਾਂ ਉੱਥੇ ਲੱਗ ਜਾਂਦੇ ਮੈਨੂੰ ਪਤਾ ਲੱਗਦਾ ਉਹਨਾਂ ਨੱਟ ਜਾਂਦੇ ਨਹੀਂ ਉੱਥੇ ਕਾਫੀ ਹੱਦ ਤੱਕ ਨਹੀਂ ਜੀ ਜਦੋਂ ਅਸੀਂ ਜਾਣਦੇ ਆ ਜੀ ਜੋ ਡਿਸਟੈਂਸ ਹੈਗਾ ਆਬਵੀਅਸਲੀ ਐਸੀ ਟਰੈਵਲ ਕਰਕੇ ਜਾਣਦੇ ਬਟ ਅਸੀਂ ਉਹ ਸੀਕ੍ਰੀਟ ਰੱਖਦੇ ਆ ਐਂਡ ਸਿਵਲ ਦੇ ਵਿੱਚ ਵੀ ਸਾਡੇ ਆਫੀਸਰਸ ਲੱਗੇ ਹੁੰਦੇ ਆ ਯੂਨੀਫਾਰਮ ਦੇ ਵਿੱਚ ਵੀ ਹੁੰਦੇ ਆ ਕੋਆਰਡੀਨੇਟ ਸਰਚ ਦਾ ਮਤਲਬ ਹੀ ਇਹ ਹੈ ਕਿ ਪਹਿਲਾਂ ਅਸੀਂ ਕੋਆਰਡਨ ਕਰ ਲੈਨੇ ਏਰੀਆ ਨੂੰ ਕਿ ਇਨ ਕੇਸ ਕੋ ਨਿਕਲਦਾ ਉਹਦੀ ਵੀ ਤਲਾਸ਼ੀ ਲਈ ਜਾਂਦੀ ਹੈ ਜਿਹੜੇ ਛੋਟੇ ਬੰਦ ਪੜੇ ਜਾਂਦੇ ਨੇ ਉਹ ਪਤਾ ਉਹਨਾਂ ਨੂੰ ਲੱਗਦਾ ਪਰ ਅੱਗੇ ਤੱਕ ਕਿ ਕਿਉਂ ਚੇਨ ਪਕੜੀ ਜਾਂਦੀ ਨਹੀਂ ਜੀ ਚੇਨ ਪਕੜੀ ਜਾਂਦੀ ਹੈ ਐਸੀ ਪਿੱਛੇ ਸੀ ਹੁਣ ਕੁਝ ਦਿਨ ਪਹਿਲਾਂ ਹੀ 80000 ਤੋਂ ਵੱਧ ਇਨਟੌਕਸੀਕੇਟਿਡ ਟੈਬਲੇਟਸ ਫੜੀ ਹੈਗੀ ਤੇ ਇਹਦੇ ਵਿੱਚ ਪਹਿਲਾਂ ਸਾਨੂੰ ਛੋਟੀ ਰਿਕਵਰੀ ਹੋਈ ਸੀਗੀ ਉਸ ਤੋਂ ਪਿੱਛੇ ਅਸੀਂ ਗਏ ਤੇ ਫਿਰ ਵੱਧ ਰਿਕਵਰੀ ਹੋਈ ਹੈ ਤਿੰਨ ਅਕਿਊਜ਼ ਅਸੀਂ ਤਿੰਨ ਲੇਅਰ ਦੇ ਵਿੱਚ ਆਲਰੇਡੀ ਫੜ ਚੁੱਕੇ ਹਾਂ ਐਂਡ ਸਾਡਾ ਆਪਰੇਸ਼ਨ ਹਾਲੇ ਵੀ ਔਨ ਗoing ਹੈ ਠੀਕ ਹੈ ਸਰ ਥੈਂਕ ਯੂ ਐਕਸਾ ਪਹਿਲੀ ਵਾਰ ਹੋਇਆ ਹੈਗਾ ਕਿ ਜਿਹੜਾ ਪਿੰਡਾਂ ਦੇ ਵਿੱਚ ਬੈਲੈਂਸ ਸਟੇਲਾਈਜ਼ ਕਰਨ ਲਈ ਉਦਨ ਸ਼ਾਹ ਬਰੋਦ ਜਿਹੜਾ ਮੁਹਿੰਮ ਚਲਾਈ ਹੈਗੀ ਆ ਪਹਿਲੇ ਲੋਕਾਂ 'ਚ ਖੌਫ ਦਰ ਹੁੰਦਾ ਸੀ ਪੁਲਿਸ ਦਾ ਕਿ ਇਨਫੋਰਮੇਸ਼ਨ ਹੋਵੇ ਵੀ ਨਹੀਂ ਦੱਸਦੇ ਔਰ ਲੱਗਦਾ ਕਿ ਇਸ ਵਾਰੀ ਪੁਲਿਸ ਤੇ ਲੋਕਾਂ ਦੇ ਵਿੱਚ ਨੇੜਤਾ ਵਧੀ ਹੈ ਔਰ ਜੋ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ ਉਹਦੇ ਕੰਮ ਕਰਕੇ ਪੁਲਿਸ ਦਾ ਕੰਮ ਥੋੜਾ ਸੁਖਾਲਾ ਕੀਤਾ ਲੋਕਾਂ ਦਾ ਬਿਲਕੁਲ ਬਿਲਕੁਲ ਜੀ ਪਬਲਿਕ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ ਸਾਨੂੰ ਜੋ ਪੰਜਾਬ ਸਰਕਾਰ ਦੀ ਐਂਟੀ ਡਰਗ ਹੈਲਪਲਾਈਨ ਹੈ ਉਹਦੇ ਵਿੱਚ ਲੋਕਾਂ ਦੀ ਬਹੁਤ ਇਨਫੋਰਮੇਸ਼ਨ ਸਾਨੂੰ ਆ ਰਹੀ ਹੈਗੀ ਜਿਹਦੇ ਵਿੱਚ ਇਨਫਾਰਮਰ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਸੀਕ੍ਰੇਟ ਰੱਖੀ ਜਾਂਦੀ ਹੈ ਐਂਡ ਹੁਸ਼ਿਆਰਪੁਰ ਪੁਲਿਸ ਨੇ ਕੱਲੇ 400 ਤੋਂ ਵੱਧ ਮੁਕਾਦਮੇ ਅਸੀਂ ਦਰਜ ਕਰ ਚੁੱਕੇ ਹਾਂ ਉਹੀ ਸੀਕ੍ਰੇਟ ਇਨਫੋਰਮੇਸ਼ਨ ਬੇਸਿਸ ਤੇ ਜਿਹੜੇ ਕਿ ਅਕਿਊਜ਼ ਵੀ ਫੜੇ ਗਏ ਆ ਰਿਕਵਰੀਜ਼ ਵੀ ਹੋਈਆਂ ਤੇ ਪਬਲਿਕ ਪੂਰਾ ਸਪੋਰਟ ਕਰ ਰਹੀ ਹੈ ਜਿਹੜੇ ਕਿ ਐਡਿਕਟਸ ਹੋ ਗਏ ਆ ਉਹਨਾਂ ਦੇ ਲਈ ਵੀ ਅਸੀਂ ਪੂਰੇ ਤਤਪਰ ਹੈਗੇ ਆਂ ਸਰਕਾਰ ਨੇ ਡੀ ਐਡਿਕਸ਼ਨ ਸੈਂਟਰ ਫੈਸਿਲਿਟੀਆਂ ਔਟ ਸੈਂਟਰ ਫੈਸਿਲਿਟੀਆਂ ਨੂੰ ਹੋਰ ਸਪੋਰਟ ਸਿਸਟਮ ਜਿਹੜਾ ਹੈਗਾ ਉਹਨੂੰ ਮਜ਼ਬੂਤ ਕੀਤਾ ਐਂਡ ਅਸੀਂ ਮੋਰ ਦੈਨ 1000 ਜਿਹੜੇ ਐਡਿਕਟਸ ਐ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਐਂਡ ਔਟ ਸੈਂਟਰਸ ਦੇ ਵਿੱਚ ਭਰਤੀ ਕਰਾਇਆ ਐਡਮਿਟ ਕਰਾਇਆ ਐਂਡ ਬਹੁਤ ਸਾਰੇ ਇਹਦੇ ਵਿੱਚੋਂ ਛੱਡ ਵੀ ਰਹੇ ਆਂ ਜੰਲੀ ਪਲਾਸ ਤੋਂ ਬਾਅਦ ਕੋਈ ਸੁਰੱਖਿਆ ਦੀ ਸਪੈਸ਼ਲ ਲੱਕੇ ਵੀ ਲਗਾਏ ਜਾਣਗੇ ਜ਼ਿਲ੍ਹੇ ਭਰ ਦੇ ਵਿੱਚ ਲਗਾਏ ਜਾ ਰਹੇ ਕਿ ਲਗਾਏ ਜਾਣਗੇ ਬਿਲਕੁਲ ਜੀ ਇਹ ਉਸ ਦਿਨ ਤੋਂ ਹੀ ਸਾਡੀ ਸਪੈਸ਼ਲ ਡਰਾਈਵ ਰਾਤ ਨੂੰ ਦਿਨੇ ਚੱਲ ਰਹੀ ਹੈਗੀ ਵਕਵੰਗ ਤਾਮਨ ਤੇ ਅਸੀਂ ਮੋਬਾਈਲ ਨਾਕਾਬੰਦੀ ਵੀ ਕਰ ਰਹੇ ਹੈਗੇ 2 ਵੀਲਰ 4 ਵੀਲਰ ਦੀ ਚੈਕਿੰਗ ਹੋ ਰਹੀ ਹੈ ਜਿੱਦਾਂ ਸਿਵਲ ਦੇ ਵਿੱਚ ਵੀ ਸਾਡੀ ਟੀਮਸ ਲੱਗੀ ਹੋਈ ਹੈ ਐਂਡ ਵੀ ਆਰ ਇਨ ਟੋਟਲ ਕੋਆਰਡੀਨੇਸ਼ਨ ਵਿਦ ਦੀ ਇੰਟੈਲੀਜੈਂਸ ਏਜੰਸੀ ਸਿਸਟਰ ਏਜੰਸੀ ਜੋ ਜੋ ਸਾਨੂੰ ਇਨਪੁਟਸ ਆਉਂਦੇ ਹੈ ਚੈਕਿੰਗ ਵੀ ਹੋ ਰਹੀ ਹੈ ਐਂਡ ਐਕਸ਼ਨ ਇਸ ਬੀਂਗ ਟੇਕਨ ਜਹਾਂ ਪੇ ਵੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ